ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਤੀਰਥ ਸਿੰਘ ਪਿਨੈਕਲ, ਜਿਹੜੇ ਕਿ Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਵਿਸ਼ਾ ਬੜਾ ਮਹੱਤਵਪੂਰਨ ਹੈ। 10+2 ਕਰ ਚੁੱਕੇ ਵਿਦਿਆਰਥੀਆਂ ਦੇ ਲਈ Canada ਦੇ ਵਿੱਚ ਕਿਹੜੇ-ਕਿਹੜੇ ਮੌਕੇ ਨੇ, ਉਂਝ ਵਿਦਿਆਰਥੀਆਂ ਦੇ ਲਈ ਕਿਹੜੇ ਮੌਕੇ ਹੁੰਦੇ ਨੇ ਜਿਨ੍ਹਾਂ ਦੇ ਨਾਲ ਉਹ ਤੈਅ ਕਰਨ ਕਿ ਹੁਣ ਉਹਨਾਂ ਨੇ Canada 'ਚ ਕੀ ਕਰਨਾ ਹੈ, ਔਰ Canada 'ਚ ਆਪਸ਼ਨਸ ਕਿਸ ਤਰ੍ਹਾਂ ਦੀਆਂ ਨੇ ਸਾਡੇ 10+2 ਪਾਸ ਵਿਦਿਆਰਥੀਆਂ ਦੇ ਲਈ?
ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਟੂਡੈਂਟਸ ਨੂੰ ਮੁਬਾਰਕਾਂ ਦੇਣਾ ਚਾਹੂੰਗਾ ਤੇ ਇੱਕ ਗੱਲ ਮੈਂ ਉਹ ਵੀ ਕਹਿਣਾ ਚਾਹੂੰਗਾ, ਸ਼ਾਇਦ ਸਾਡੇ ਉਹ ਮਤਲਬ ਕਿ ਨਹੀਂ ਸੁਣਨੇ ਚਾਹੁੰਦੇ, ਨਾ ਹੀ ਬੱਚੇ ਨਾ ਹੀ ਪੇਰੈਂਟਸ। ਉਹ ਕਹਿੰਦੇ ਜੀ Canada ਦਾ ਵੀਜ਼ੇ ਦੀ ਗੱਲ ਕਰ ਲਗਵਾਉਣਾ ਵਾ ਤਾਂ ਬਸ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ। ਬਟ ਨਾ ਇਸ ਵੇਲੇ ਉਹ ਸਮਾਂ ਆ ਚੁੱਕਾ ਹੋਇਆ ਕਿ Canada ਦੀ ਐਮਬੈਸੀ ਨੇ ਸਖਤੀ ਆ। ਸਖਤੀ ਪਤਾ ਕਿੱਥੇ ਕੀਤੀ ਆ? ਵੀਜ਼ਿਆਂ ਦੇਣ 'ਚ ਨਹੀਂ। ਵੀਜ਼ਾ ਤਾਂ ਬਿਲਕੁਲ ਆਸਾਨੀ ਨਾਲ ਜਿਹੜਾ ਕੀ ਆ ਰਿਹਾ, ਹਰ ਬੱਚੇ ਦਾ ਹੀ ਆ ਰਿਹਾ। ਮੈਂ ਤਾਂ ਕਹੂੰਗਾ ਜੇ ਕੋਈ ਰਿਫਿਊਜ਼ ਬੱਚਾ ਹੋ ਰਿਹਾ ਨਾ, ਆਪਣੇ ਸਲਾਹਕਾਰ ਦੀ ਉਹ ਨਲਾਇਕੀ ਕਰਕੇ ਹੋ ਰਿਹਾ, ਨਹੀਂ ਤਾਂ ਬਿਲਕੁਲ 100% ਵੀਜ਼ਾ ਆ ਰਿਹਾ। ਸੋ ਮੀਨਸ ਟੈਨਸ਼ਨ ਹੀ ਨਹੀਂ ਰਹਿ ਗਈ ਵੀਜ਼ੇ ਦੀ। ਪਰ ਟੈਨਸ਼ਨ ਹੈਗੀ ਆ ਜਦੋਂ ਬੱਚਾ ਉੱਥੇ ਪਹੁੰਚਦਾ, ਪਹੁੰਚ ਕੇ ਜੋ ਚੀਜ਼ਾਂ ਉਹਨੇ ਸਫ਼ਰ ਤੈਅ ਕਰਦਾ, ਜਦੋਂ ਉਹਨੇ Work Permit PR ਲੈਣੀ ਹੁੰਦੀ, ਫਿਰ ਉਹਨੂੰ ਲੱਗਦਾ ਕਿ ਨਹੀਂ ਵੀ ਗਲਤੀ ਹੋ ਗਈ, ਕਾਸ਼ ਕੋਈ ਸਾਨੂੰ ਕੋਈ ਲੱਭ ਜਾਂਦਾ, ਕੋਈ ਸਲਾਹ ਹੀ ਦੇਣ ਵਾਲਾ ਹੋ ਜਾਂਦਾ ਕਿ ਹਾਂ ਵੀ ਸ਼ਾਇਦ ਅਸੀਂ ਇਸ ਰਾਹ ਤੇ ਤੁਰ ਪੈਂਦੇ, ਗਲਤੀ ਹੋ ਗਈ। ਸੋ ਇਸ ਵੀਡੀਓ ਨੂੰ ਦਬਾ ਕੇ ਸ਼ੇਅਰ ਕਰੋ, ਜਾਂ ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਕਿਸੇ ਬੱਚੇ ਦੀ ਇੱਕ ਜ਼ਿੰਦਗੀ, ਉਹਦਾ ਆਉਣ ਵਾਲਾ ਕੱਲ੍ਹ ਬਦਲ ਦੇ। ਕਿਉਂਕਿ ਅੱਜ ਆਪਾਂ ਗੱਲ ਕਰਨੀ ਆ ਪਲੱਸ 2 ਪਾਸ ਆਊਟ ਬੱਚਾ ਜਦੋਂ ਇੱਕ ਇਸ ਵੇਲੇ ਉਸ ਦੌਰ ਦੇ ਵਿੱਚ ਹੈਗਾ ਜਦੋਂ ਉਹਨੇ ਡਿਸਾਈਡ ਕਰਨਾ ਕਿ ਮੈਂ Canada ਜਾਣਾ, ਜੋ ਕਿ ਬੱਚਿਆਂ ਨੇ ਕਰ ਹੀ ਲਿਆ ਹੋਊਗਾ, ਤਾਂ ਹੀ ਇਹ ਵਾਲੇ ਸ਼ੋਅ ਸੁਣ ਰਹੇ, ਪੇਰੈਂਟਸ ਨੇ ਕਰ ਲਿਆ ਹੋਊਗਾ। ਸੋ ਹੁਣ Canada ਜਾਣਾ ਮਕਸਦ ਨਹੀਂ, ਪਰ Canada ਪਹੁੰਚ ਕੇ ਤੁਸੀਂ ਆਪਣੇ ਸੁਪਨੇ, ਆਪਣੇ ਘਰਦਿਆਂ ਦੇ ਜ਼ਿੰਦਗੀ ਕਿੱਦਾਂ ਬਣਾਉਣੀ, ਉਹ ਡਿਸਾਈਡ ਕਰੂਗਾ ਤੁਹਾਡੀ ਸਿਲੈਕਸ਼ਨ, ਤੁਹਾਡੀ ਚੋਣ ਕਿ ਹਾਂ ਵੀ ਮੈਂ ਚਾਰ ਰਸਤਿਆਂ ਚੋਂ ਕਿਹੜਾ ਰਸਤਾ ਚੁਣਿਆ। ਸੋ ਜਿੱਦਾਂ ਮੈਂ ਕਰੀਅਰ ਕਾਉਂਸਲਿੰਗ ਕਹਿੰਦਾ ਨਾ ਕਿ ਤੁਹਾਨੂੰ ਡਾਊਟ ਕਲੀਅਰ ਚਾਹੀਦੇ ਤੁਹਾਡੇ ਆਉਣ ਵਾਲੇ ਸਾਲਾਂ ਦੇ 4-5 ਸਾਲ, ਤੁਹਾਨੂੰ ਪਤਾ ਹੋਣਾ ਚਾਹੀਦਾ ਮੈਂ ਕਿੱਥੇ ਹੋਊਂਗਾ 4-5 ਸਾਲ ਬਾਅਦ, ਕੀ ਕੀ ਮੈਨੂੰ ਬੈਨੀਫਿਟ, ਨੁਕਸਾਨ ਜਾਂ ਕਿਹੜੀਆਂ ਔਕੜਾਂ ਮੈਨੂੰ ਜਿਹੜੀਆਂ ਕੀ ਫੇਸ ਕਰਨੇ ਪੈਣੇ, ਪਤਾ ਹੋਣਾ ਚਾਹੀਦਾ। ਸੋ ਚਾਰ ਆਪਸ਼ਨਸ ਪਤਾ ਕੀ ਹੈ? Canada ਜਦੋਂ ਪਲੱਸ 2 ਵਾਲਾ ਬੱਚਾ ਖੜਾ ਹੁੰਦਾ ਨਾ ਲਾਈਨ ਦੇ ਵਿੱਚ, ਉਹਦੇ ਕੋਲ ਚਾਰ ਆਪਸ਼ਨਸ ਹੁੰਦੀਆਂ। ਕਿਹੜੀਆਂ ਹੁੰਦੀਆਂ? ਪਹਿਲੀ ਆਪਸ਼ਨ ਹੈਗੀ ਆ ਸਰਟੀਫਿਕੇਟ ਕੋਰਸ, ਜਿਹੜੀ ਕਿ 1 ਸਾਲ ਦਾ ਕੋਰਸ ਹੁੰਦਾ, ਜਿਹੜਾ ਕਿ ਮੈਂ ਨਾਲ ਦੀ ਨਾਲ ਡਿਸਕ੍ਰਾਈਬ ਵੀ ਕਰੂੰਗਾ। ਨਹੀਂ ਲੈਣਾ ਚਾਹੀਦਾ ਬੱਚਿਆਂ ਨੂੰ, ਜਿਹਦੇ ਕੋਲ ਬੱਚਿਆਂ ਨੂੰ ਬੜੀ ਅੱਜ ਕੱਲ੍ਹ ਐਡ ਆਉਂਦੀ ਹੈ ਕਿ ਸਰਟੀਫਿਕੇਟ ਕੋਰਸ ਲੈ ਲਾ, ਆਹ ਲੈ ਲਾ, ਟੈਕਨੀਕਲ ਕੋਰਸ ਲੈ ਲਾ। So course should be minimum 2 year, specially for the plus 2 ਵਾਲਾ ਬੱਚਾ। ਤਾਂ ਕਹਿ ਰਹੇ ਆ ਵੀਜ਼ੇ 'ਚ ਕੋਈ ਪ੍ਰੋਬਲਮ ਨਾ ਆਵੇ, ਉੱਥੇ ਪਹੁੰਚ ਕੇ ਪੜ੍ਹ ਕੇ Work Permit 'ਚ ਕੋਈ ਪ੍ਰੋਬਲਮ ਕਿਉਂ ਨਾ ਆਵੇ, ਕਿਉਂਕਿ ਸਾਰੇ ਸਰਟੀਫਿਕੇਟ ਕੋਰਸ ਜਿਹੜੇ 1 ਸਾਲ ਤੋਂ ਘੱਟ ਥੱਲੇ ਘੱਟ ਕੰਪਲੀਟ ਹੁੰਦੇ ਤੇ Work Permit ਲਈ ਐਲੀਜੀਬਲ ਨਹੀਂ ਹੁੰਦੇ। ਸੋ ਆਪਾਂ ਇਸ ਰਾਹ ਤੇ ਨਹੀਂ ਤੁਰਨਾ, ਬਟ ਯੈਸ, ਆਪਸ਼ਨ ਬੱਚੇ ਕੋਲ ਜ਼ਰੂਰ ਹੈਗੀ ਆ। ਤਾਂ ਕਹਿ ਰਹੇ ਆ ਬੜੀਆਂ ਮਸ਼ਹੂਰੀਆਂ ਹੁੰਦੀਆਂ ਕਿ ਹਾਂਜੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਨਾ ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ। ਦੂਜੀ ਆਪਸ਼ਨ ਹੈਗੀ ਆ ਡਿਪਲੋਮਾ, ਜਿਹੜੀ ਕਿ 80 ਤੋਂ 90% ਜਿਹੜੇ ਕੀ ਆ ਸਟੂਡੈਂਟ ਆਪਟ ਕਰਦੇ ਆ। ਕਿਉਂ ਕਰਦੇ ਆ? Canada ਦੀ ਪਾਲਿਸੀ ਆ, 2 ਸਾਲ ਪੜ੍ਹ ਕੇ 3 ਸਾਲ ਦਾ Work Permit ਮਿਲਦਾ, ਫਿਰ ਬੰਦਾ ਕਹਿੰਦਾ ਜੀ PR ਲੈ ਲਾਂਗੇ। ਬੰਦਾ ਕਹਿੰਦੇ PR ਹੀ ਅਸੀਂ ਆਪਣੇ ਮਾਈਂਡ ਦੇ ਵਿੱਚ ਇੱਕ ਚੀਜ਼ ਬਣਾਈ ਆ, ਪਰ ਮੰਨ ਲਓ PR ਅੱਜ ਦੀ ਡੇਟ 'ਚ ਲੈਣਾ ਨਾ ਬੜਾ ਔਖਾ ਹੋ ਚੁੱਕਾ, ਸੌਖਾ ਨਹੀਂ ਹੈਗਾ। 530 ਤੋਂ ਪੁਆਇੰਟ ਨਹੀਂ ਥੱਲੇ ਆ ਰਹੇ, 550 ਨੂੰ ਟੱਚ ਕਰਕੇ ਉੱਪਰ ਜਾ ਕੇ ਹੁਣ ਤੱਕ ਮਸੀਂ 530 ਆਇਆ। ਸੋ ਇੰਨਾ ਸੌਖਾ ਨਹੀਂ ਹੈਗਾ ਉੱਥੇ ਪੜ੍ਹ ਕੇ PR ਲੈਣਾ, ਖਾਸ ਤੌਰ ਤੇ ਡਿਪਲੋਮੇ ਵਾਲੇ ਬੱਚਿਆਂ ਨੂੰ। ਡਿਪਲੋਮਾ ਬੱਚਾ ਇੱਥੇ ਪਹਿਲਾਂ ਪਹੁੰਚ ਜਾਂਦਾ, ਫਿਰ ਬਾਅਦ ਚੋਂ ਲੋਕੇਸ਼ਨਾਂ ਘੁੰਮਦਾ PNP ਵਾਲੇ ਚੱਕਰਾਂ ਦੇ ਵਿੱਚ, ਕਾਸ਼ ਕਿਤੇ ਆ ਜਾਏ, ਜਾਂ EMPLOYER ਦੇ ਜੇਬਾਂ ਦੇ ਵਿੱਚ ਜਾਂ ਵਕੀਲਾਂ ਦੇ, ਏਜੰਟਾਂ ਦੀਆਂ ਜੇਬਾਂ 'ਚ ਪੈਸੇ ਪਾਉਂਦਾ ਜਿੰਨਾ ਕਮਾਇਆ ਹੁੰਦਾ ਕਿ ਕਾਸ਼ ਸੈਟਲ ਹੋ ਜਾਓ। ਸੋ ਕਰਨਾ ਚਾਹਣਾ ਡਿਪਲੋਮੇ 'ਚ ਜਾਓ ਨਾ ਜਾਓ, ਇਹ ਤੁਸੀਂ ਲੇਟਰ ਔਨ ਡਿਸਾਈਡ ਕਰੋਗੇ ਇਸ ਵੀਡੀਓ 'ਚ, ਪਰ ਮੈਂ ਅੱਜ ਪਹਿਲਾਂ ਆਪਸ਼ਨ ਦੱਸਦਾ। ਤੀਸਰੀ ਆਪਸ਼ਨ ਜਿਹੜੀ ਹੈਗੀ ਐਡਵਾਂਸ ਡਿਪਲੋਮਾ, ਡੈਫੀਨੇਟਲੀ ਇਹ 3 ਸਾਲ ਦੀ ਪੜ੍ਹਾਈ ਆ, ਜਦੋਂ PR ਤੁਸੀਂ ਲੈਣੀ ਤੁਹਾਨੂੰ 15 ਪੁਆਇੰਟ ਐਕਸਟਰਾ ਮਿਲਦੇ ਆ ਪੜ੍ਹਨ ਦੇ। ਤੇ ਚੌਥੀ ਜਿਹੜੀ ਆਪਸ਼ਨ ਆ ਡਿਗਰੀ ਦੀ ਜਿਹੜੀ ਆਪਸ਼ਨ ਹੈਗੀ ਹੈ, ਜਿੱਥੇ ਯੈਸ PR ਜਿਹੜੀ ਮਰਜ਼ੀ ਪ੍ਰੋਵਿੰਸ ਹੋ ਉੱਥੇ ਤੁਹਾਨੂੰ ਲੈਣੀ ਸੌਖੀ ਹੋ ਜਾਊਗੀ। ਪਰ ਆਹ ਤਾਂ ਹੋ ਗਈਆਂ ਚਾਰ ਆਪਸ਼ਨਾਂ। ਹੁਣ ਮੈਂ ਤੁਹਾਨੂੰ ਨਾ ਆਪਾਂ ਡਿਫਰੈਂਸ਼ੀਏਟ ਕਰਾਂਗੇ। ਪਹਿਲੀ ਤਾਂ ਆਪਾਂ ਆਪਸ਼ਨ ਚੂਜ਼ ਹੀ ਨਹੀਂ ਕਰਨੀ ਨਾ, ਦੂਜੀ, ਤੀਜੀ, ਚੌਥੀ ਚੋਂ ਕਿਹੜੀ ਕੀਤੀ ਜਾਏ ਆਪਸ਼ਨ ਜਿਹੜੀ ਮੈਨੂੰ ਕੀ ਲੇਟਰ ਔਨ ਕੰਮ ਕਰੇ। ਸੋ ਮੇਰਾ ਨਾ ਇੱਕ ਸਵਾਲ ਹੁੰਦਾ ਬੱਚਿਆਂ ਤੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ, ਮੈਂ ਜਦੋਂ ਬੱਚਾ ਮੈਨੂੰ ਕਹੇ ਸਰ ਗਾਈਡ ਕਰੋ, ਸੋ ਕਈ ਵਾਰੀ ਤਾਂ ਬੱਚਾ ਤੇ ਕਹਿ ਹੀ ਦਿੰਦੇ ਕਿ ਸਰ ਇਹ ਕਿੱਦਾਂ ਦੀ ਹੈ, ਪਰ ਇਹ ਸੱਚਾਈਆਂ। ਮੈਂ ਤਾਂ ਬੱਚੇ ਨੂੰ ਕਹਿੰਦਾ ਹੁੰਦਾ ਜਦੋਂ ਆਪਣੇ ਪੇਰੈਂਟਸ ਨਾਲ ਹੁੰਦਾ, ਜਿਹਨੇ ਉੱਤੇ ਲੱਖਾਂ ਰੁਪਇਆ ਲਾਉਣਾ, ਸਾਰੀ ਜ਼ਿੰਦਗੀ ਦਾ ਤਜਰਬਾ ਉੱਤੇ ਲਾਉਣਾ, ਜਦੋਂ ਸਵਾਲ ਮੈਨੂੰ ਬੱਚਾ ਪੁੱਛਦਾ ਸਰ ਮੈਂ ਕਿਹੜਾ ਕੋਰਸ ਲਵਾਂ, ਮੈਨੂੰ ਬੱਚੇ ਨੂੰ ਇੱਕੋ ਚੀਜ਼ ਪੁੱਛਦਾ, ਬੇਟਾ ਮੈਂ ਡਿਗਰੀ ਕੀਤੀ, ਪਾਪਾ ਨੇ ਡਿਪਲੋਮਾ ਕੀਤਾ, ਤੁਸੀਂ ਕੋਈ ਆਪਣਾ ਨਵਾਂ ਕੰਮ ਸ਼ੁਰੂ ਕੀਤਾ, ਕਿਹਨੂੰ ਕੰਮ ਤੇ ਰੱਖੋਗੇ? ਤੇ ਬੇਟਾ 1 ਸੈਕਿੰਡ ਜਾਂ 2 ਸੈਕਿੰਡ ਵਿੱਚ ਜਵਾਬ ਦੇ ਦਿੰਦਾ ਜੀ ਤੁਹਾਨੂੰ ਪਤਾ ਮੈਨੂੰ ਨਹੀਂ ਰੱਖਦਾ, ਉਹ ਮੇਰੀ ਡਿਗਰੀ ਨੂੰ ਮੈਨੂੰ Job ਤੇ ਰੱਖਦਾ। ਸਿਰਫ ਕਿ ਡਿਪਲੋਮੇ ਕਰਕੇ ਆਪਣੇ ਫਾਦਰ ਨੂੰ ਸਾਈਡ ਤੇ ਕਰ ਦਿੰਦਾ, ਕਿਉਂਕਿ ਗੋਰਿਆਂ ਦਾ ਵੀ ਇਹ ਸਭ ਸਿਸਟਮ ਆ, ਉਹ ਤਵੱਜੋ ਦਿੰਦੇ ਆ ਤੁਹਾਡੀ ਪੜ੍ਹਾਈ ਨੂੰ, ਐਜੂਕੇਸ਼ਨ ਨੂੰ, ਤੁਹਾਡੇ ਐਕਸਪੀਰੀਅੰਸ ਨੂੰ ਦਿੰਦੇ ਆ। ਸੋ ਮੇਨ ਸਟੇਜ ਆਪਾਂ ਜਦੋਂ ਕਹਿੰਦੇ ਨਾ ਨੌਕਰੀਆਂ ਹੈ ਨਹੀਂ, ਤੁਸੀਂ ਆਪ ਸੋਚੋ ਤੁਹਾਡੇ ਮਨ 'ਚ ਵੀ ਆਇਆ ਹੋਣਾ ਕਿੱਦਾਂ ਇੱਕਦਮ ਬੰਦਾ ਸਟ੍ਰਾਈਕ ਕਰਦਾ, ਨਹੀਂ ਯਾਰ ਮੈਂ ਗ੍ਰੈਜੂਏਸ਼ਨ ਵਾਲਾ ਬੰਦਾ ਪਹਿਲੋਂ ਰੱਖੂੰਗਾ। ਬਟ ਕਹਿੰਦੇ ਨਾ ਸਲਾਹ ਦੇਣੀ ਜ਼ਿੰਦਗੀ ਦਾ ਸਭ ਤੋਂ ਸੌਖਾ ਕੰਮ ਆ। ਮੈਂ ਦੇ ਰਿਹਾ ਕਿ 4 ਸਾਲ ਪੜ੍ਹ ਲਓ ਜੀ, ਘੱਟੋ ਘੱਟ 3 ਸਾਲ ਪੜ੍ਹ ਲਓ, ਪਰ ਫੀਸ ਕੌਣ ਦਊਗਾ? ਫੀਸ ਥੋੜ੍ਹਾ ਦੇਣੀ ਹੈ, ਮੈਂ ਤਾਂ ਸਿਰਫ ਰਾਹ ਦਿਖਾ ਸਕਦਾ ਨਾ ਕਿੰਨਾ ਔਖਾ ਰਾਹ ਜੀ। ਇੱਥੇ ਸਾਲ ਦੀ ਫੀਸ 2 ਸਾਲ ਦੀ ਅਸੀਂ ਮਸੀਂ ਸਾਡੇ ਅਸੀਂ ਬੱਚੇ ਨੂੰ ਦੇਣੀ ਕੱਢ ਕੇ, ਅਸੀਂ 3-4 ਸਾਲ ਕਿੱਦਾਂ ਕੱਢਾਂਗੇ, ਸਾਡਾ ਤਾਂ ਸਭ ਕੁਝ ਖਰਾਬ ਹੋ ਜਾਊਗਾ। ਬਟ ਇਹਦਾ ਸੋਲੂਸ਼ਨ ਵੀ ਹੈਗਾ, ਬਟ ਇੱਕੋ ਚੀਜ਼ ਹੈਗਾ, ਤੁਸੀਂ ਉਸ ਰਾਹ ਤੇ ਚੱਲਣਾ ਚਾਹੁੰਦੇ ਨਹੀਂ ਚੱਲਣਾ ਚਾਹੁੰਦੇ। ਦੂਜੀ ਜਿਹੜੀ ਆਪਸ਼ਨ ਤੁਹਾਨੂੰ ਕਿਹਾ ਨਾ ਡਿਪਲੋਮਾ, ਇੱਥੇ ਇੱਕ ਨਾਲ ਹੋਰ ਆਪਸ਼ਨ ਹੁੰਦੀ ਹੈ ਐਸੋਸੀਏਟ ਡਿਗਰੀ, ਜਿਹੜੀ ਕਿ ਬ੍ਰਿਟਿਸ਼ ਕੋਲੰਬੀਆ BC ਦੇ ਵਿੱਚ ਹਰ ਕਾਲਜ University ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਆ। ਆਰਟਸ ਦੇ ਵਿੱਚ, ਬਿਜ਼ਨਸ ਦੇ ਵਿੱਚ, ਸਾਇੰਸ ਦੇ ਵਿੱਚ, ਕੰਪਿਊਟਰ ਸਾਇੰਸ ਦੇ ਵਿੱਚ, ਮੈਡੀਕਲ ਦੇ ਵਿੱਚ, ਬਾਇਓਲੋਜੀ ਦੇ ਵਿੱਚ, ਹਰ ਤੁਹਾਨੂੰ ਮਿਲਦੀ ਹੈ ਸਪੈਸ਼ਲਾਈਜੇਸ਼ਨ। ਹੁੰਦੀ ਕੀ ਆ? ਨਾਰਮਲ BA, BCom, BSc ਵਾਲਾ ਪ੍ਰੋਜੈਕਟ ਹੁੰਦਾ, ਕਨਸੈਪਟ ਹੁੰਦਾ। ਇਹ ਅਮਰੀਕਾ ਦਾ ਕਨਸੈਪਟ ਆ ਜਿਹੜਾ ਕਿ BC 'ਚ ਲਾਗੂ ਹੈਗਾ। ਤੁਸੀਂ ਡਿਗਰੀ ਮਤਲਬ ਕਿ ਇਹਨੂੰ ਐਸੋਸੀਏਟ ਡਿਗਰੀ ਕਹਿੰਦੇ, ਜਿਹਨੂੰ ਕਿ ਨਾ ਪਾਰਸ਼ੀਅਲ ਆਪਾਂ ਡਿਗਰੀ ਕਹਿ ਦਿੰਦੇ ਆ, ਕਿ ਤੁਸੀਂ ਆਪਣੀ ਪੜ੍ਹਨਾ ਸ਼ੁਰੂ ਕਰੋ, 2 ਸਾਲ ਬਾਅਦ ਡਿਸਾਈਡ ਕਰੋ ਕਿ ਮੈਂ ਇੱਥੇ ਬ੍ਰੇਕ ਲੈਣੀ ਆ, ਬ੍ਰੇਕ ਲੈ ਲਓ, 3 ਸਾਲ ਦਾ ਸਿੱਧਾ Work Permit ਲੈ ਲਓ, ਪੜ੍ਹ ਲਓ, PR ਹੋ ਜਾਓ। ਦੁਬਾਰਾ ਜੇ ਤੁਹਾਨੂੰ ਲਾਈਫ ਕਦੇ ਵੀ ਲੱਗੇ ਪੜ੍ਹਨਾ ਵਾ, ਸਿੱਧੀ ਤੀਜੇ ਸਾਲ 'ਚ ਐਡਮਿਸ਼ਨ, ਮਤਲਬ 100% ਕ੍ਰੈਡਿਟ ਟ੍ਰਾਂਸਫਰ ਆ।
ਸੋ ਮੀਨਸ ਵਿਨ ਵਿਨ ਸਿਚੁਏਸ਼ਨ ਆ। ਜੇ ਤੁਹਾਡੇ ਉਦੋਂ ਫਾਈਨੈਂਸ਼ੀਅਲੀ ਹਾਲਾਤ ਵਧੀਆ ਹੋ, ਸਿੱਧਾ ਤੀਜੇ ਸਾਲ 'ਚ ਚੱਲ ਜਾਓ, ਨਹੀਂ ਤਾਂ ਆਰਾਮ ਨਾਲ ਬ੍ਰੇਕ ਲਓ, ਇਕੁਇਵਲੈਂਟ ਟੂ ਡਿਪਲੋਮਾ, ਤੁਹਾਡੇ ਸਰਟੀਫਿਕੇਟ ਕਾਊਂਟ ਹੋਊਗਾ, ਜੌਬਸ ਮਿਲਣਗੀਆਂ, ਸਭ ਕੁਝ ਹੋਊਗਾ। ਸਿੱਧਾ ਤੁਸੀਂ ਜਿਹੜਾ ਕਿ ਆਪਣੇ ਕੰਮਕਾਰ 'ਚ ਜੇ ਦੁਬਾਰਾ ਵੀ ਕਦੀ ਪੜ੍ਹਨਾ ਹੋਵੇ, 25, 26, 27, 28 ਸਾਲ ਬਾਅਦ ਵੀ, ਮਤਲਬ ਇਹ ਏਜ 'ਚ ਆ ਕੇ ਪੜ੍ਹਨਾ ਹੋਵੇ, ਹੁਣ ਤਾਂ 18 19 ਸਾਲ ਉਮਰ ਹੈ ਨਾ, ਕਾਹਲੀ ਆ ਫਟਾਫਟ PR ਹੋ ਜਾਈਏ, ਘਰ ਲੈ ਲਈਏ, ਗੱਡੀ ਲੈ ਲਈਏ। ਪਰ ਜਦੋਂ ਇਹ ਤੁਹਾਡੇ ਕੋਲ ਵੀ ਸਾਹਮਣੇ ਆਪਸ਼ਨ ਆਈ, ਕਾਸ਼ ਅਸੀਂ ਪੜ੍ਹੇ ਹੁੰਦੇ, ਡਿਗਰੀ ਹੁੰਦੀ। ਅੱਜ ਤੁਹਾਡੇ ਪੇਰੈਂਟਸ ਤੁਹਾਡੇ ਤੇ ਲੱਖਾਂ ਰੁਪਇਆ ਲਾ ਸਕਦੇ, ਪਰ ਆਪ ਨਹੀਂ ਪੜ੍ਹ ਸਕਦੇ। ਫਿਰ ਜਿਹੜੀ 10 ਸਾਲਾਂ ਬਾਅਦ ਨਾ ਤੁਹਾਡੀ ਵੀ ਇਹ ਸਟੇਜ ਆ ਜਾਣੀ ਆ ਕਿ ਯਾਰ ਮੈਂ ਨਹੀਂ ਪੜ੍ਹ ਸਕਦਾ, ਮੈਂ ਆਪਣੇ ਛੋਟੇ ਭੈਣ ਭਰਾ ਨੂੰ ਹੀ ਪੜ੍ਹਾ ਸਕਦਾ ਵਾਂ। ਸੋ ਆਪਾਂ ਕਿਉਂ ਆਪਸ਼ਨ ਦੇਣੀ? ਕਿਉਂਕਿ ਇਹ ਗੱਲ ਕੀ ਆ, ਉਹ ਸਟੇਜ ਤੇ ਆ ਕੇ ਜੇ ਤੁਹਾਨੂੰ ਲੱਗੇ ਕਿ ਯਾਰ ਮੈਂ ਡਿਗਰੀ ਕਰ ਲੈਂਦਾ, ਮੇਰੀ ਤਨਖਾਹ ਵੀ ਵੱਧ ਜੂ, ਮੇਰਾ ਰੁਤਬਾ ਵੀ ਵੱਧ ਜੂਗਾ, ਖਾਸ ਤੌਰ ਤੇ ਰੁਤਬੇ ਦੀ ਮੈਂ ਗੱਲ ਕਰੂੰਗਾ ਤੇ ਜਿਹੜਾ ਕੌਨਫੀਡੈਂਸ ਦੀ ਗੱਲ ਕਰੂੰਗਾ। ਪਹਿਲੇ ਸਾਲ ਤੋਂ ਦੁਬਾਰਾ ਪੜ੍ਹਨਾ ਬੜਾ ਔਖਾ, ਪਤਾ ਕਿਉਂ? ਉਸ Time 10 ਸਾਲਾਂ ਬਾਅਦ ਘਰਾਂ ਦੀਆਂ ਕਿਸ਼ਤਾਂ, ਗੱਡੀਆਂ ਦੀਆਂ ਕਿਸ਼ਤਾਂ, ਫੋਨਾਂ ਦੀਆਂ ਕਿਸ਼ਤਾਂ, ਹੋਰ ਘਰ ਦੇ ਖਰਚੇ ਚੱਲਦੇ, then ਇਹ ਚੂਜ਼ ਨਹੀਂ ਹੋਣਾ। ਬਟ ਹਾਂ, ਜਿਹੜੇ ਬੱਚਿਆਂ ਨੇ ਐਸੋਸੀਏਟ ਡਿਗਰੀ ਕੀਤੀ ਹੋਊਗੀ, ਇਹਨਾਂ ਕੋਲ ਆਪਸ਼ਨ ਹੋਊਗੀ 2 ਸਾਲ। ਫਿਰ 2 ਸਾਲ ਬੰਦਾ ਕਹਿੰਦਾ ਚੱਲ ਯਾਰ ਔਖੇ ਸੌਖੇ ਲਾ ਹੀ ਲੈਂਦੇ, ਡਿਗਰੀ ਹੋਲਡਰ ਹੋ ਜਾਵਾਂਗੇ। ਤੋ ਵਿਨ ਵਿਨ ਸਿਚੁਏਸ਼ਨ ਜਿਹੜੀ ਹੈਗੀ ਆ। ਤੇ ਇਹੀ ਜਿਹੜੀ ਫੈਸਿਲਿਟੀ ਨਾ ਜਿਹੜੀਆਂ ਐਡਵਾਂਸ ਡਿਪਲੋਮਾ ਵੀ ਦਿੰਦਾ। ਹੁਣ ਲੱਗਦਾ ਕਿਹੜਾ 3 ਸਾਲ ਪੜੂਗਾ? ਯੈਸ, 3 ਸਾਲ ਪੜ੍ਹਿਆ, ਸੇਮ ਚੀਜ਼ ਉਹੀ, ਇੱਕ ਪਾਸੇ ਡਿਪਲੋਮੇ ਵਾਲਾ ਬੱਚਾ, ਇੱਕ ਪਾਸੇ ਐਡਵਾਂਸ ਡਿਪਲੋਮੇ ਵਾਲਾ ਬੱਚਾ। ਜਦੋਂ ਨੌਕਰੀ ਲੈਣ ਗਿਆ, ਕੀ ਫਰਕ ਪਊਗਾ? ਐਡਵਾਂਸ ਡਿਪਲੋਮੇ ਵਾਲਾ ਚਾਹੀਦਾ ਜੀ। That is very much obvious ਨੇ। ਸੋ ਇਹਦੇ ਲਈ PR ਲਈ ਪੁਆਇੰਟ ਵੀ ਐਕਸਟਰਾ ਮਿਲਦੇ ਆ। ਦੂਜੀ ਮੇਨ ਪੁਆਇੰਟ ਜਿਹੜਾ ਮੈਂ ਫੋਕਸ ਕਰ ਰਿਹਾ, ਡਿਗਰੀ ਜੇ ਕਰਨੀ ਆ ਨਾ, ਘੱਟੋ ਘੱਟ ਤੁਹਾਡੇ 2 ਸਾਲ ਜ਼ਰੂਰ ਮਾਫ ਹੁੰਦੇ ਇੱਥੇ ਪਹਿਲੇ। ਆ ਜਿਹੜੇ ਨਾਰਮਲੀ ਆਪਾਂ ਡਿਪਲੋਮੇ ਸਾਰਿਆਂ ਨੇ ਆਪਣੇ ਤੁਹਾਡੇ ਵੱਡੇ ਭੈਣ ਭਰਾਵਾਂ ਨੇ ਕੀਤਾ, ਮਾੜਾ ਕਾਲ ਕਰਕੇ ਨਾ, ਫੋਨ ਕਰਕੇ ਪੁੱਛ ਕੇ ਦੇਖਿਓ, ਸਾਨੂੰ ਨੂੰ ਪੁੱਛ ਕੇ ਦੇਖੋ, ਭਾਈ ਡਿਗਰੀ ਕਰ ਲਾਂਗੇ? ਉਹ ਨਹੀਂ ਭਰਾ, ਹੁਣ ਕਿੱਥੋਂ ਹੋਣੀ ਆ? ਕਿਉਂਕਿ ਜ਼ਿਆਦਾਤਰ ਉਹ ਨਾਨ ਕ੍ਰੈਡਿਟ ਜਿਹੜੇ ਡਿਪਲੋਮੇ ਸੀਗੇ, ਉਹਨਾਂ ਦੇ ਜਿਹੜੇ ਕ੍ਰੈਡਿਟ ਹੀ ਨਹੀਂ ਟਰਾਂਸਫਰ ਹੁੰਦੇ ਸੀਗੇ। ਸੋ ਉਹੀ ਨਾ, ਦੁਬਾਰਾ ਜੇ ਡਿਗਰੀ ਕਰਨੀ ਆ, ਪਹਿਲੇ ਸਾਲ ਤੋਂ ਪੜ੍ਹਨਾ, 4 ਸਾਲ ਪੜ੍ਹਨਾ, ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਇੰਨਾ ਦੁਬਾਰਾ ਖਰਚਾ ਚੁੱਕਣਾ, ਸਪੈਸ਼ਲੀ Time ਡਿਵੋਟ ਕਰਨਾ, ਜਿਹੜੀ ਕਿ ਲਾਈਫ ਕੰਮ 'ਚ ਬਿਜ਼ੀ ਹੋ ਜਾਂਦੀ ਆ, ਉਹ ਪੋਸੀਬਲ ਨਹੀਂ ਹੈਗੀ ਆ। ਸੋ ਮੇਰਾ ਤਾਂ ਇੱਕੋ ਹੀ ਜਿਹੜਾ ਕਿ ਮੋਟਿਵ ਆ ਇਸ ਵੀਡੀਓ ਨੂੰ, ਮਾਈਂਡ 'ਚ ਟਾਰਗੇਟ ਰੱਖੋ ਡਿਗਰੀ ਕਰਨਾ, ਡਿਗਰੀ ਦਾ ਰਾਸਤਾ ਉਹ ਚੁਣਾ ਜਿਹੜਾ ਮੈਨੂੰ ਦੁਬਾਰਾ ਨਾ ਘੁੰਮ ਕੇ ਦੁਬਾਰਾ ਉੱਥੇ ਆਉਣਾ ਪੈ ਜੇ। ਜੇ ਤੁਸੀਂ ਇਹ ਚੁਣੋਗੇ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਅੱਜ ਤੁਹਾਨੂੰ ਸ਼ਾਇਦ ਲੱਗਦਾ ਹੋਣਾ ਪਤਾ ਨਹੀਂ ਕਿਉਂ ਗੱਲਾਂ ਮਾਰੀ ਜਾਂਦੇ ਸਰਦਾਰ ਜੀ, ਪਤਾ ਨਹੀਂ ਕੀ ਬੋਲੀ ਜਾਂਦੇ, ਕੀ ਲੋੜ ਆ। ਇਹ ਲੋੜ ਤੁਹਾਨੂੰ, ਮੈਂ ਤਾਂ ਕਹੂੰਗਾ ਕਿ ਉਸ ਰੱਬ ਦਾ thank you ਕਰੋਗੇ, ਅੱਜ ਅਸੀਂ ਇਹ ਵੀਡੀਓ ਦੇਖੀ ਆ ਤਾਂ ਸਾਡਾ ਜਿਹੜਾ ਬਚਾਅ ਹੋ ਗਿਆ। ਹਾਂ ਵੀ ਬਿਲਕੁਲ ਆ। ਸੋ ਇਹ ਚੀਜ਼ ਆ ਜੋ ਮੈਂ ਆਪਣੇ ਬੱਚੇ ਨੂੰ, ਧੀ ਪੁੱਤ ਨੂੰ ਆਪਣੇ ਨੂੰ ਐਡਵਾਈਸ ਦੇਵਾਂ, ਛੋਟੇ ਭੈਣ ਭਰਾ ਨੂੰ ਐਡਵਾਈਸ ਦੇਵਾਂ, ਜੋ ਮੈਂ ਧੱਕੇ ਨਾਲ ਵੀ ਦਿੰਦਾ ਆਇਆ। ਜਿਹੜੇ ਬੱਚੇ ਸਾਡੇ ਕੋਲ ਬਾਹਰ ਗਏ ਆ, ਜਿਨ੍ਹਾਂ ਨੇ ਸਾਡੇ ਤੋਂ ਪਤਾ ਕਿ ਮੇਰੇ ਕਾਉਂਸਲਿੰਗ ਦਾ Part ਹੁੰਦਾ ਸੀ, ਜੋ ਅੱਜ ਤੁਹਾਡੇ ਨਾਲ ਮੈਂ ਡਿਸਕਸ ਕੀਤਾ। ਮਾਈਂਡ 'ਚ ਫੋਕਸ ਰੱਖੋ ਡਿਗਰੀ, ਭਾਵੇਂ 4 ਸਾਲ 'ਚ, ਭਾਵੇਂ 5 ਸਾਲ 'ਚ, ਭਾਵੇਂ 10 ਸਾਲ 'ਚ ਕਰ ਲਓ, ਲੇਟਰ ਔਨ ਕਰ ਲਓ, ਬਟ ਇੱਕੋ ਚੀਜ਼ ਹੋਵੇ, ਪਹਿਲੀ ਤੋਂ ਨਾ ਸ਼ੁਰੂ ਹੋਣਾ ਪਵੇ, ਜਿੰਨਾ ਮੈਂ ਸਫ਼ਰ ਕੀਤਾ ਉਹਦਾ ਮੈਨੂੰ ਪੁਆਇੰਟ ਹੋਵੇ। ਸੋ ਕੋਰਸ ਉਹ ਲਓ ਜਿਹਦੇ ਕ੍ਰੈਡਿਟ ਟਰਾਂਸਫਰੇਬਲ ਹੋਣ, ਥੋੜ੍ਹੇ ਹੀ ਹੋਣ ਭਾਵੇਂ, ਘੱਟੋ ਘੱਟ 75% ਤਾਂ ਹੋਣ ਨਾ, 100% ਦੇ ਵੀ ਕ੍ਰੈਡਿਟ ਟਰਾਂਸਫਰ ਤੁਸੀਂ ਕੋਰਸ ਲੈ ਸਕਦੇ ਆ। ਸੋ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਜ਼ਰੂਰ ਮਿਲਣ, ਸਪੈਸ਼ਲੀ ਜਿਹੜੇ ਨਵੇਂ ਪਾਸ ਆਊਟ ਹੋਏ ਬੱਚੇ। ਵੀਜ਼ਾ ਦਾ ਨਾ ਫ੍ਰੀ ਦੇ ਬਾਅਦ ਲੰਗਰ ਟਾਈਪ ਹਰ ਬੱਚੇ ਨੂੰ ਮਿਲ ਰਿਹਾ, ਬਟ ਆ ਜਿਹੜੀ ਸਲਾਹ ਵਾ ਨਾ, ਹਰ ਬੱਚਾ ਲੈਣ ਦੇ ਵਿੱਚ ਕਾਮਯਾਬ ਨਹੀਂ ਹੋ ਰਿਹਾ। ਸ਼ੇਅਰ ਕਰੋ ਇਸ ਵੀਡੀਓ ਨੂੰ, ਉੱਦਾਂ ਹੋਰ ਵੀ ਤਾਂ ਆਪਾਂ ਕਰਦੇ ਆ ਨਾ, ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਬੱਚਾ, ਜਿੰਨੀਆਂ ਸਾਰੀਆਂ ਵੀਡੀਓਜ਼ ਆਉਂਦੀਆਂ ਨਾ Canada 'ਚ ਹੁਣ ਕੰਮ ਨਹੀਂ, ਜਿਹੜੇ ਕਿ ਆਪਾਂ ਸੈੱਟ ਨਹੀਂ ਹੋ ਪਾਵਾਂਗੇ, ਬੇਟਾ ਚੱਲ ਕੇ ਦੇਖੋ ਇਸ ਤੇ ਜਿਹੜੀਆਂ ਤੁਹਾਨੂੰ ਮੈਂ ਗੱਲਾਂ ਕੀਤੀਆਂ। ਆਪ ਤੁਸੀਂ ਜਿਹੜਾ ਆਪਣਾ ਫਿਊਚਰ ਤੇ ਲੋਕਾਂ ਨੂੰ ਜਿਹੜਾ ਹੈ ਨਾ ਗਲਤ ਪ੍ਰੂਵ ਕਰੂਗਾ। ਕੌਣ ਪ੍ਰੂਵ ਕਰੂਗਾ? ਤੁਸੀਂ ਪ੍ਰੂਵ ਕਰੋਗੇ, ਤੁਹਾਡੀ ਕਾਮਯਾਬੀ ਜਿਹੜੀ ਗਲਤ ਪ੍ਰੂਵ ਕਰੂਗੀ। ਹੋਰ ਵੀ ਕੋਈ ਡਾਊਟ ਆ, 855778 855778 ਨੰਬਰ ਤੇ ਕਾਲ ਕਰਕੇ ਪਰਸਨਲੀ ਆ ਕੇ ਮਿਲ ਕੇ ਡਾਊਟ ਕਲੀਅਰ ਕਰਕੇ then ਜਿਹੜੀ ਆਪਣੀ ਕਿਸਮਤ ਆ ਸਾਡੇ ਹੱਥਾਂ 'ਚ ਦੇ ਕੇ ਜਾਓ।
ਚਲੋ, thank you so ਮੱਚ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। 85578 85578 ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ। ਪਰਸਨਲੀ ਤੀਰਥ ਜੀ ਨੂੰ ਜ਼ਰੂਰ ਮਿਲੋ, ਹੋਰ ਕਲੈਰਿਟੀ ਲਓ। Thank you sir.